ਨਸ਼ੇ ਦਾ ਦੈਂਤ ਹਜੇ ਵੀ ਲੋਕਾਂ ਦੀ ਜਾਨ ਲੈ ਰਿਹਾ ਹੈ ਜਿੱਥੇ ਇੱਕ ਪਰਿਵਾਰ ਦੇ ਵਿੱਚ 15 ਦਿਨ ਪਹਿਲਾਂ ਛੋਟੇ ਭਰਾ ਦੀ ਨਸ਼ੇ ਕਾਰਨ ਮੌਤ ਹੋਈ ਸੀ ਉਸ ਤੋਂ ਬਾਅਦ ਦੂਜਾ ਭਰਾ ਵੀ ਘਰ ਤੋਂ ਲਾਪਤਾ ਹੈ ਤਕਰੀਬਨ ਉਸ ਨੂੰ ਵੀ 15 ਦਿਨ ਹੋ ਚੁੱਕੇ ਨੇ ਪਰਿਵਾਰ ਦਾ ਇਲਜ਼ਾਮ ਹੈ ਕਿ ਉਸ ਦੇ ਕੁਝ ਦੋਸਤ ਉਸ ਨੂੰ ਨਾਲ ਲੈ ਗਏ ਸੀ ਤੇ ਹਜੇ ਤੱਕ ਉਹ ਨੌਜਵਾਨ ਘਰ ਵਾਪਸ ਨਹੀਂ ਪਰਤਿਆ ਜਿਸ ਨੂੰ ਲੈ ਕੇ ਪੁਲਿਸ ਦੇ ਉੱਤੇ ਵੀ ਪਰਿਵਾਰ ਨੇ ਸਵਾਲ ਚੁੱਕੇ ਨੇ ਇਹ ਸਾਰੇ ਮਾਮਲੇ ਵਿੱਚ ਜੋ ਵੱਡਾ ਪੁੱਤ ਘਰੋਂ ਲਾਪਤਾ ਹੈ तकरीबन 15 16 ਦਿਨ ਹੋ ਚੁੱਕੇ ਨੇ ਉਸਦੇ ਪਰਿਵਾਰ ਦਾ ਕਹਿਣਾ ਹੈ ਕਿ ਅਧਿਕਾਰੀ ਉਹਨਾਂ ਨੂੰ ਲਗਾਤਾਰ ਗੱਲਬਾਤ ਕਰ ਰਹੇ ਨੇ ਪਰ ਫੇਰ ਵੀ ਇਸ ਦਾ ਨਤੀਜਾ ਨਹੀਂ ਨਿਕਲ ਰਿਹਾ ਪਰਿਵਾਰ ਨੂੰ ਜਿੰਨਾ ਤੇ ਸ਼ੱਕ ਹੈ ਪੁਲਿਸ ਨੇ ਉਹਨਾਂ ਦੇ ਨਾਮ ਵੀ ਲਏ ਨੇ ਪਰ ਪਰਿਵਾਰ ਦਾ ਕਹਿਣਾ ਹੈ ਕਿ ਹਜੇ ਤੱਕ ਕਿਸੇ ਨੂੰ ਵੀ ਪੜ ਕੇ ਨਹੀਂ ਲਿਆਂਦਾ ਜਾ ਰਿਹਾ ਜੋ ਇੱਕ ਸਹੀ ਤਰੀਕੇ ਨਾਲ ਇਹ ਦੱਸ ਸਕੇ ਕਿ ਉਹਨਾਂ ਦਾ ਪੁੱਤ ਗਿਆ ਕਿੱਥੇ ਹੈ ਪਰਿਵਾਰ ਦਾ ਕਹਿਣਾ ਹੈ ਕਿ ਹਰ ਰੋਜ਼ ਦੀ ਤਰ੍ਹਾਂ ਉਹਨਾਂ ਦਾ ਵੱਡਾ ਪੁੱਤ ਸਵੇਰੇ 10 ਵਜੇ ਕੰਮ ਲਈ ਨਿਕਲਿਆ ਸੀ ਸ਼ਾਮ ਸਵਾ 6 ਵਜੇ ਦੇ ਕਰੀਬ ਉਹ ਘਰ ਵਾਪਸ ਆ ਜਾਂਦਾ ਪਰ ਉਹ ਪਿਛਲੇ 15 ਦਿਨਾਂ ਤੋਂ ਲਾਪਤਾ ਹੈ ਜੇ ਇਸ ਦੀ ਭਾਲ ਪੁਲਿਸ ਜਲਦ ਕਰੇ ਮੇਰਾ ਨਾਮ ਮਨੁਆ ਮੇਰੇ ਹਸਬੰਦ ਦਾ ਹਾਂਜੀ ਉਹਨਾਂ ਦਾ ਨਾਮ ਵਿਕਰਮ ਜੀ ਦਾ ਕਰੋ ਰੋਟੀ ਖਾ ਕੇ ਕੰਮ ਤੇ ਗਿਆ ਸ਼ਾਮ ਨੂੰ ਉਹ ਘਰ ਨਹੀਂ ਆਏਗੇ ਡੇੜੀ ਲਾਕੇਤਵਾਜ ਜਲੇਦੀਆਂ ਵਾਲੇ ਚੌਕ ਉੱਤਰ ਗਏ ਹਾਂਜੀ ਉਹਨਾਂ ਦਾ ਕੋਈ ਪਤਾ ਨਹੀਂ ਗਾ ਅੱਜ 15 ਦਿਨ ਹੋ ਗਏ ਪਤਾ ਨਹੀਂ ਉਹਨਾਂ ਨੂੰ ਲੱਗਦਾ ਕਿੱਥੇ ਗਏ ਕਿੱਥੇ ਨਹੀਂ ਗਏ ਨਹੀਂ ਕੋਈ ਲੜਾਈ ਝਗੜਾ ਨਹੀਂ ਸਾਡਾ ਕਿਸੇ ਨਾਲ ਕੋਈ ਲਕਡੜ ਨਹੀਂ ਕੀ ਹਾਂਜੀ ਹੱਸਦੇ ਖੇੜ ਦੇ ਕੰਮ ਤੇ ਗਏ ਆ ਕੋਈ ਘਰੇ ਨਹੀਂ ਕਿਸੇ ਨਾਲ ਬੋਲਚਾਲ ਹੋਈ ਆ ਹਾਂਜੀ ਡੈੜੀ ਵੈਣਾ ਕੰਮ ਤੇ ਗਏ ਬਸ ਬਾਅਦ ਸ਼ਾਮ ਨੂੰ ਘਰ ਲਈ ਉਹਨਾਂ ਨੂੰ ਪਤਾ ਕਿ ਡੇੜੀ ਵਾਲੇ ਚੌਕ ਉੱਤਰਿਆ ਉਸ ਤੋਂ ਬਾਅਦ ਘਰ ਲਈ ਹੋਏਗੇ ਅੱਜ 15 ਦਿਨ ਹੋ ਗਏ ਉਹਨਾਂ ਨੂੰ ਘਰੋਂ ਪਿਆਰ ਹਾਂ ਜੀ ਅਸੀਂ ਸਾਰੇ ਰਿਸ਼ਤੇਦਾਰਾਂ ਚ ਫੋਨ ਕੀਤੇ ਉਹ ਤਾਂ ਅੱਜ ਸੜਕੇ ਸਵੇਰ ਨੂੰ ساری ਰਾਤ ਵੀ ਲੱਗਦੇ ਰਹਿ ਸੜਕੇ ਫੇਰ ਅਸੀਂ 4 ਵਜੇ ਉੱਠ ਕੇ ਮੇਰੇ ਜ਼ੋਰਾ ਹੋਣੀ ਤੇ ਮੇਰੇ ਨਾਨਾ ਅਸੀਂ ਚਾਰੇ ਲੱਭਣ ਗਏ ਸ਼ਹਿਰੋਂ ਬਟਾਲੇ ਸਾਨੂੰ ਕਿਤੇ ਨਹੀਂ ਲੱਭੇ ਅਸੀਂ ਥੱਕਾਂ ਬੋ ਕੇ ਘਰੇ ਆ ਗਏ ਅਸੀਂ ਸਵੇਰ ਨੂੰ ਪੁਲਿਸ ਕੋਲ ਗਿਆ ਕੋਟਲੇ ਉਹਨਾਂ ਨੇ ਸਾਡੀ ਕੋਈ ਰਿਪੋਰਟ ਨਹੀਂ ਤੇ ਉਹ ਕਹਿੰਦੇ ਸਿਰਚ ਹੋਣੀ ਆ ਉਹਨਾਂ ਨੇ ਵੀ ਸਾਡੀ ਕਾਰਵਾਈ ਕੋਈ ਨਹੀਂ ਕੀਤੀ ਅੱਜ 15 ਦਿਨ ਹੋ ਗਏ ਲਾਪਤਾ ਹੋਏ ਨੇ ਜੀ ਮਾਨਸਰ ਮਾ ਕੋਈ ਨਿਸਾਨਾ ਨਹੀਂ ਸਾਫ ਚਾਹੀਦਾ ਫਿਰ ਗੱਲਬਾਤ ਕੁਝ ਨਹੀਂ ਹੋਈ ਜੀ ਘਰੋਂ ਗਿਆ ਵਾ ਕੰਮ ਕਰਨ ਗਿਆ ਵਾ ਤੇ ਕਿੜਦਾ ਗਿਆ ਰੋਟੀ ਲੈ ਕੇ ਗਿਆ ਵਾ ਉਥੋਂ ਕੰਮ ਕਰਕੇ ਆਇਆ ਵਾ ਸਾਮਾਂ ਨੂੰ 6 ਵਜੇ ਉੱਤਰਿਆ ਉਥੋਂ ਉਹਦੂ ਬਾਅਦ ਮੁੜ ਕੇ ਪਤਾ ਲੱਗਾ ਥੋੜਾ ਬਹੁਤ ਆ ਵੀ ਇੱਥੇ ਆ ਗਿਆ ਵਾ ਮਾਨ ਨਗਰ ਮਾਨ ਨਗਰੋਂ ਨਹੀਂ ਇਹ ਨਹੀਂ ਪਤਾ ਲੱਗ ਰਿਹਾ ਵੀ ਕਿੱਥੇ ਸਾਡਾ ਬੰਦਾ ਕਿੱਥੇ ਨਹੀਂ ਬੰਦਾ ਲੱਗਾ ਕੰਮ ਕੀ ਕਰਦਾ ਕੰਮ ਲੇਬਰ ਦਾ ਕੰਮ ਕਰਦਾ ਸੀ ਦੋਵੇਂ ਪਿਓ ਪੁੱਤਾਂ ਹੀ ਲੇਬਰ ਦਾ ਕੰਮ ਕਰਦੇ ਆ ਦਿਆੜੀ ਲਾ ਕੇ ਆਣ ਕੇ ਘਰ ਲੈ ਆਇਆ ਚਲਾਉਣੇ ਹੋ। ਹੋਰਸ ਨੂੰ ਸ਼ਾਇਦ ਵੀ ਲਗਾਈ ਆ। ਅੱਜ 15 ਦਿਨ ਹੋ ਗਏ ਆ। ਕੁਝ ਨਹੀਂ ਸਾਡਾ ਨਿਸ਼ਾਬੀ ਨਹੀਂ ਮਿਲ ਰਹੀ। ਕੁਝ ਜਿਹੜੇ ਬੰਦੇ ਫੜਾਏ ਆ ਉਹਨਾਂ ਦੀ ਪੁੱਛਗਿੱਛ ਕਰਕੇ ਉਹਨਾਂ ਨੂੰ ਛੱਡ ਦਿੰਦੀ ਆ। ਉਹ ਬਿਆਨ ਵੀ ਦਿੰਦੇ ਆ ਪੀ ਇਹ ਛੇਰਾ ਮਾੜਿਆ। ਉਹ ਸਕੂਟਰੀ ਤੇ ਬਾਹਾਲ ਕੇ ਲੈ ਕੇ ਗਿਆ ਵਾ ਪਤਾ ਨਹੀਂ ਕਿੱਧਰ ਲੈ ਕੇ ਗਿਆ ਕਿੱਧਰ ਨਹੀਂ ਲੈ ਕੇ ਗਿਆ। ਸਾਨੂੰ ਇਹ ਚਾਹੀਦਾ ਨਿਸ਼ਾਬ ਚਾਹੀਦਾ। ਪੀ ਇਹ ਤੋਂ ਕੋ ਪੁੱਛੋ ਇਹਨੂੰ ਆੜੀ ਛੱਕਦੀ ਯਾਰ ਕੁਛ ਕੁਛ ਇਹ ਪਾਰਚੋ ਬੰਦਾ ਕੱਢ ਛੱਕਦੀ ਆ ਇਹ ਕਿਉਂ ਨਹੀਂ ਇਹਨਾਂ ਨੂੰ ਬੰਦਾ ਕਿ ਫੜਿਆ ਨਹੀਂ ਜਾਂਦਾ ਇਹਨਾਂ ਸਾਡੇ ਬੰਦੇ ਦਾ ਥੋੜਾ ਬਹੁਤਾ ਪਤਾ ਲੱਗਣਾ ਚਾਹੀਦਾ ਕਿ ਜਾਂ ਮਾਰ ਦਿੱਤਾ ਵਾ ਜਾਂ ਹੈਗਾ ਵਾ ਸਾਨੂੰ ਇਹਦੇ ਨਾਲ ਸ਼ਾਬੀ ਇਹ ਕੋ ਮਿਲਣੀ ਚਾਹੀਦੀ ਐ ਨਾ ਵੀ ਛੇਤੀ ਤੇ ਛੇਤੀ ਇਹਨੂੰ ਫੜਨਾ ਚਾਹੀਦਾ ਪੁਲਿਸ ਨੇ ਚਾਹੀਦਾ ਹਾਂਜੀ ਸਾਡੀ ਜੀ ਹਜੇ ਪਹਿਲੇ ਸਾਡਾ 15 ਮਹੀਨੇ ਹੋ ਗਏ ਬੱਚਾ ਸਾਡਾ ਮਾਰਿਆ ਗਿਆ ਵਾ ਕਿਸੇ ਨੇ ਉਹਨੂੰ ਵੀ ਮਾਰਿਆ ਵਾ ਉਹਦੇ ਬਾਰੇ ਵੀ ਅਹੀਂ ਪੁਲਿਸ ਕੋ ਐਸਐਸਪੀ ਕੋ ਜਿੱਥੋਂ ਮਰਜ਼ੀ ਘੁੰਮਦੇ ਫਿਰਦੇ ਰਹਿਆ ਉਹਦਾ ਵੀ ਕੋਈ ਸਾਨੂੰ ਇਨਸਾਬ ਨਹੀਂ ਮਿਲਿਆ ਉਹ ਦੋਸੀ ਵੀ ਹੈਗੇ ਧਾਰੀਵਾਲ ਦੇ ਦੋਸੀ ਕੁੰਡੇ ਦੇ ਉਹਨਾਂ ਮਾਰਿਆ ਤੇ ਨਾ ਪਿਓ ਪਤਾ ਨੇ ਮਾਰਿਆ ਉਹ ਕੀ ਕੰਮ ਕਰਦੇ ਕੋਣ ਹਣ ਨੂੰ ਅਹੀਂ ਇਹ ਮੰਗ ਕਰਦੇ ਆਂ ਵੀ ਸਾਡੇ ਬੱਚੇ ਨੂੰ ਜਿੱਥੇ ਵੀ ਹੈਗਾ ਵਾ ਸਾਨੂੰ ਕੋਈ ਲੱਭ ਕੇ ਕੋਈ ਪਤਾ ਕਰਕੇ ਜਿੱਦਾਂ ਦਾ ਵੀ ਹੈਗਾ ਉਹਨੂੰ ਬਚਾar ਨੂੰ ਚਾਹੀਦਾ ਵਾ ਦੇਣਾ ਚਾਹੀਦਾ ਵਾ ਇਹਦੇ ਵਿੱਚ ਸਾਨੂੰ ਨਿਸ਼ਾਦੀ ਚਾਹੀਦੀ ਆ ਪੁਲਿਸ ਨੂੰ ਨਿਸ਼ਾਦੀ ਦੇਣੀ ਚਾਹੀਦੀ ਅਸੀਂ ਇਹ ਆਪ ਚੱਕਰ ਮਾਰ ਮਾਰ ਕੇ ਘੁੰਮ ਫਿਰ ਕੇ ਪੁਲਿਸ ਕੋ ਆ ਜੰਨੇ ਕੁਛ ਨਹੀਂ ਸਾਨੂੰ ਦੱਸ ਰਹੀ ਪੁਲਿਸ ਵੀ ਇਹ ਬੰਦਾਂ ਨਹੀਂ ਹੈਗਾ ਵਾ ਕਿ ਨਹੀਂ ਹੈਗਾ ਉਹ ਕਹਿੰਦਾ ਇਹ ਘਰ ਘਰਾਂ ਅਗੇ 15 ਦਿਨ ਹੋ ਗਏ ਆ ਘਰ ਉਹਦੇ ਮਗਰ ਭੱਜੇ ਫਿਰਦੇ ਹੁਣ ਘਾਰੇ ਦੇ ਵਿੱਚ ਕਿੱਦਾਂ ਚੱਲੂਗਾ ਡਾਈ ਜੇ ਇਹ 15 ਦਿਨ ਲੇ ਵੇਖਿਆ ਇੱਥੇ ਉਹਦੇ ਮਗਰ ਭੱਜੇ ਫਿਰਨਦੇ ਸਾਨੂੰ 15 ਦਿਨਾਂ ਨੇ ਵੇਖਿਆ ਜੇ ਕੋਈ ਨਿਸ਼ਾਬ ਨਹੀਂ ਮਿਲਿਆ ਤੇ ਮਿਲਣਾ ਕਦੋਂ ਆ ਜੀ ਯਾਰ ਨਸ਼ਕ ਤਾਂ ਕਰਦਾ ਸੀ ਕੋ ਪਹਿਲਾ ਨਸ਼ਾ ਪੱਤਾ ਕਰਦਾ ਸੀ ਧੜਬੰਦ ਨਸ਼ਾ ਪੱਤਾ ਕਰਦਾ ਸੀ ਇਹ ਇਹਨਾਂ ਦੇ ਵੀ ਨਸ਼ਾ ਪੱਤਾ ਨਹੀਂ ਕਰਦਾ ਉਥੇ ਬੰਦਿਆਂ ਦੀ ਪਿਕਚਰ ਵੀ ਇਹਦੀ ਬਣਾਈ ਆ ਬੰਦਾ ਜਿੰਦਾਬਾ ਉਥੇ ਬੈਠਾ ਹੋ ਕੰਬ ਦੇ ਨਾਲ ਲਾ ਕੇ ਪਾਣੀ ਪੀ ਤਾਇਆ ਵਾ ਬਲਗਲ ਗੱਲਬਾਤ ਕਰ ਰਿਹਾ ਉਦੋਂ ਬਾਅਦ ਪਤਾ ਨਹੀਂ ਲੱਗਾ ਵੀ ਇਹ ਚਿਹਰਾ ਮਾਲ ਕਿੱਧਰ ਲੈ ਗਿਆ ਕਿੱਧਰ ਨਹੀਂ ਲੈ ਗਿਆ ਇਹਦੇ ਬਾਰੇ ਸਾਨੂੰ ਨਹੀਂ ਪਤਾ ਲੱਗ ਰਿਹਾ ਇਹਦੇ ਬਾਰੇ ਪੁਲਿਸ ਨਹੀਂ ਸਾਨੂੰ ਕੋਈ ਦੱਸ ਰਹੀ ਵੀ ਸਾਨੂੰ ਰਿਸਾਬੀ ਚਾਹੀਦੀ ਹੈ ਪੁਲਿਸ ਨੂੰ ਚਾਈ ਦਾ ਨਚਾਹੀ ਮਿਲਣੀ ਚਾਹੀਦੀ ਦੂਜੇ ਪਾਸੇ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਪਰਿਵਾਰ ਨੇ ਜੋ ਨਾਮ ਦੱਸੇ ਨੇ ਉਹਨਾਂ ਵਿੱਚੋਂ ਦੋ ਨੂੰ ਥਾਣੇ ਲਿਆਂਦਾ ਜਾ ਰਿਹਾ ਹੈ ਤੇ ਉਹਨਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਇੱਕ ਨਾ ਅਰਜਨ ਸਿੰਘ ਪੁੱਤਰ ਵੀਰ ਸਿੰਘ ਵਾਸੀ ਆਨਦਾਬਾਦ ਉਹਨੇ ਆਪਣੇ ਮਾਨਯੋਗ ਐਸਐਸਪੀ ਸਾਹਿਬ ਦੇ ਪੇਸ਼ ਹੋ ਕੇ ਇੱਕ ਦਰਖਾਸਤ ਦਿੱਤੀ ਜਿਹਦੇ ਵਿੱਚ ਉਹਨੇ ਦੋਵਾਂ ਬੰਦਿਆਂ ਦਾ ਨਾਮ ਜਿਹੜਾ ਉਹ ਨਾਮਿਨੇਟ ਕੀਤਾ ਹੈ ਇੱਕ ਤੇ ਸ਼ਿਰਾ हसनਪੁਰੀਆ ਇੱਕ ਅਹਮਦਾਬਾਦ ਦਾ ਯੋਗਨ ਇਹ ਇਹਨਾਂ ਨਾਲ ਮੇਰੇ ਮੁੰਡੇ ਦੀ ਮਿੱਤਰਤਾ ਵਿੱਕੀ ਦੀ ਤੇ ਜਿਹੜਾ ਉਹ ਘਰੋਂ ਗਿਆ ਇੱਕ ਤਰੀਕ ਨੂੰ ਤੇ ਉਹ ਵਾਪਸ ਘਰ ਨਹੀਂ ਆਇਆ ਇਹਨਾਂ ਨੇ ਕਿਤੇ ਅੱਗੇ ਪਿੱਛੇ ਕੀਤਾ ਉਹਦੀ ਦਰਖਾਸਤ ਦੇ ਆਧਾਰ ਦੇ ਉੱਤੇ ਅਸੀਂ ਜਿਹੜੀ ਬਣਦੀ ਕਾਰਵਾਈ ਸੀ ਮੁਕੱਦਮਾ ਨੰਬਰ 192 9724 127 ਬੀ ਐਨ ਐਸ ਦੇ ਤਹਿਤ ਜਿਹੜਾ ਉਹ ਦਰਜ ਕਰ ਲਿਆ ਉਹਨਾਂ ਦੋਵਾਂ ਮੁੰਡਿਆਂ ਦੇ ਖਿਲਾਫ ਸ਼ੇਰਾ ਹਸਨਪਰੀਆ ਤੇ ਜੋ ਬੰਦੇ ਅਹਮਦਾਬਾਦ ਦੇ ਖਿਲਾਫ ਅੱਗੇ ਇਨਵੈਸਟੀਗੇਸ਼ਨ ਚੱਲ ਰਹੀ ਸਾਡੀ ਜਿਹਨਾਂ ਜਿਹਨਾਂ ਦਾ ਵੀ ਉਹ ਨਾਂ ਲੈਦੇ ਰੋਏ ਸੀ ਉਹਨਾਂ ਨੂੰ ਲਿਆ ਕੇ ਕਸ਼ਕਸ਼ ਸ਼ਕਤੀ ਨਾਲ ਕਰ ਰਹੇ ਆ ਤੇ ਆਸ ਹੈ ਸਾਡਾ ਇਨਵੈਸਟੀਗੇਸ਼ਨ ਦਾ ਇਹ ਪਾਰਟ ਹੈ ਜਲਦੀ ਤੋਂ ਜਲਦੀ ਅਸੀਂ ਇਸ ਨੂੰ ਜਿਹੜਾ ਉਹਦੇ ਬੱਚੇ ਬਾਰੇ ਜਿਹੜਾ ਉਹ ਪਤਾ ਲੱਗ ਸਕੇ ਜੋ ਜਿਸ ਤੇ ਇਹ ਮਾਮਲਾ ਦਾ ਜ਼ਿੰਮਤ ਨੂੰ ਮਿਛੇ ਦਾ ਨਹੀਂ ਮਿਛੇ ਨੂੰ ਅਸੀਂ ਦਾ ਸਮਝਾਈ ਕਿ ਨਹੀਂ ਅਜੇ ਤੱਕ ਇਹੋ ਜੀ ਗੱਲ ਕੋਈ ਸਾਹਮਣੇ ਨਹੀਂ ਆਈ ਪਰ ਲੇਕਿਨ ਜਿਵੇਂ ਜਿਵੇਂ ਤਫਤੀਸ਼ ਚੱਲਦੀ ਏ ਜੇ ਇਹਨ ਫਿਊਚਰ ਕੋਈ ਤੱਤ ਸਾਹਮਣੇ ਆਉਂਦੇ ਨੇ ਤੇ ਜ਼ਰੂਰ ਉਹਦੇ ਆਧਾਰ ਦੇ ਉੱਤੇ ਕਾਰਵਾਈ ਜਿਹੜੀ ਕੀਤੀ ਜਾਏਗੀ ਪਰਿਵਾਰ ਦਾ ਇਲਜ਼ਾਮ ਹੈ ਕਿ ਜੋ ਨੌਜਵਾਨ ਪੁਲਿਸ ਫੜ ਕੇ ਲੈ ਕੇ ਆਉਂਦੀ ਹੈ ਬਾਅਦ ਵਿੱਚ ਉਹਨਾਂ ਨੂੰ ਛੱਡ ਦਿੱਤਾ ਜਾਂਦਾ ਹੈ ਜਿਸ ਨਾਲ ਹਜੇ ਤੱਕ ਇਹ ਪਤਾ ਨਹੀਂ ਲੱਗਿਆ ਕਿ 15 ਦਿਨਾਂ ਤੋਂ ਜੋ ਨੌਜਵਾਨ ਲਾਪਤ ਹੈ ਉਹ ਹੈ ਕਿਤੇ ਜਿਉਂਦਾ ਵੀ ਹੈ ਜਾਂ ਨਹੀਂ ਇਸ ਦੀ ਵੀ ਜਾਣਕਾਰੀ ਪਰਿਵਾਰ ਨੂੰ ਨਹੀਂ ਮਿਲ ਰਹੀ ਜੇਕਰ ਤੁਹਾਨੂੰ ਵੀ ਇਸ ਨੌਜਵਾਨ ਦੀ ਕੋਈ ਜਾਣਕਾਰੀ ਮਿਲਦੀ ਹੈ ਕੋਈ ਸੁਰਾਗ ਮਿਲਦਾ ਹੈ ਤਾਂ ਸਬੰਧਤ ਥਾਣੇ ਜਾਂ ਪਰਿਵਾਰ ਨੂੰ ਸੂਚਨਾ ਦਿਓ ਤਾਂ ਜੋ ਪਰਿਵਾਰ ਨੂੰ ਆਪਣੇ ਲਾਪਤਾ ਬੱਚੇ ਦਾ ਪਤਾ ਲੱਗ ਸਕੇ ਬਟਾਲਾ ਤੋਂ ਨਿਤਿਨ ਲੂਥਰਾ ਦੀ ਰਿਪੋਰਟ ਓਨ 에ਅਰ